ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi Boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ, ਸਮਰ ਕਲੈਕਸ਼ਨ ਦੇ ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਵਧੀਆ ਸੂਟ ਹੋਣਗੇ, ਮਸਲੀਨ ਦੁਪੱਟੇ ਨਾਲ ਹੋਣਗੇ। ਪਹਿਲਾਂ ਆਪਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਹੈਗਾ ਉਹ ਆਨਲਾਈਨ ਰਹਿਣ ਵਾਲਾ ਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦਾ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਤੁਸੀਂ ਕਿਸੇ ਵੀ ਪ੍ਰਕਾਰ ਦੇ ਫੈਬਰਿਕ ਤੇ ਸਾਡੇ ਤੋਂ ਵਰਕ ਲੈਣਾ ਗਾ ਤਾਂ ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋਗੇ। ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਆ ਤਾਂ ਤੁਸੀਂ ਉਹ ਵੀ ਲੈ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਜਿਹੜੇ ਸੂਟ ਰਹਿਣ ਵਾਲੇ ਨੇ ਅੱਜ ਵਾਲੇ, ਕੈਮਰਿਕ ਕਾਟਨ ਦੇ ਰਹਿਣ ਵਾਲੇ ਨੇ, ਬਹੁਤ ਜ਼ਿਆਦਾ ਵਧੀਆ ਸਟੱਫ ਹੋਊਗਾ, ਨਾਲ ਮਸਲੀਨ ਦੁਪੱਟਾ ਹੋਊਗਾ। ਇਹਨਾਂ ਦਾ ਆਪਾਂ ਰੇਟ ਆ ਜਿਹੜਾ ਵੀਡੀਓ ਦੇ ਵਿੱਚ ਹੀ ਦੱਸਾਂਗੇ, ਵੀਡੀਓ ਨੂੰ ਸਕਿਪ ਨਾ ਕਰਕੇ ਜਾਇਓ, ਧਿਆਨ ਨਾਲ ਦੇਖਿਓ। ਜਿਹੜੀਆਂ ਮੇਰੀਆਂ ਭੈਣਾਂ ਨੂੰ ਜ਼ਰੂਰਤ ਹੋਈ, ਰੰਗ ਪਸੰਦ ਹੋਏ, ਕੱਪੜਾ ਪਸੰਦ ਹੋਇਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਪੰਜ ਕਲਰ ਦਿਖਾਵਾਂਗੇ ਆਪਾਂ ਇਹਦੇ ਵਿੱਚ। ਇਹਨਾਂ ਦੀ ਦੋ ਸੂਟਾਂ ਤੇ ਸ਼ਿਪਿੰਗ ਫ੍ਰੀ ਹੋਊਗੀ ਜਿਹੜਾ ਆਪਾਂ ਰੇਟ ਦੱਸਾਂਗੇ। ਜੇ ਤੁਸੀਂ ਸਿੰਗਲ ਪੀਸ ਲੈਣਾ ਤਾਂ ਤੁਹਾਨੂੰ ਸ਼ਿਪਿੰਗ ਚਾਰਜ ਐਕਸਟਰਾ ਤੋਂ ਦੇਣੇ ਪੈਣਗੇ, ਕਿਉਂਕਿ ਸਿੰਗਲ ਪੀਸ ਤੇ ਆਪਾਂ ਨੂੰ ਵੀ ਬਹੁਤ ਜ਼ਿਆਦਾ ਸ਼ਿਪਿੰਗ ਚਾਰਜ ਪੈ ਜਾਂਦੇ ਨੇ। ਸਿੰਗਲ ਪੀਸ ਦੇ ਕੇ ਫਿਰ ਆਪਾਂ ਨੂੰ ਬਿਲਕੁਲ ਵੀ ਪ੍ਰੋਫਿਟ ਨਹੀਂ ਬਚਦਾ ਹੈਗਾ। ਜੇ ਤੁਸੀਂ ਦੋ ਪੀਸ ਬਾਏ ਕਰਦੇ ਹੋ ਫਿਰ ਰੇਟ ਆਪਣਾ ਜਿਹੜਾ ਸ਼ਿਪਿੰਗ ਚਾਰਜ ਦਾ ਘੱਟ ਜਾਂਦਾ ਗਾ। ਫਿਰ ਚਲੋ ਆਪਾਂ ਕੁਛ ਨਾ ਕੁਛ ਇੱਧਰ ਉੱਧਰ ਐਡਜਸਟਮੈਂਟ ਕਰਕੇ ਦੋ ਪੀਸਾਂ ਤੇ ਸ਼ਿਪਿੰਗ ਚਾਰਜ ਜਿਹੜੇ ਫ੍ਰੀ ਕਰ ਦਿੰਦੇ ਆਂਗੇ। ਇਹਨਾਂ ਤੇ ਸੂਟਾਂ ਤੇ ਕੰਮ ਕੀਤਾ ਹੋਇਆ ਪਹਿਲਾਂ ਆਰੀ ਦਾ, ਜਿਹੜਾ ਫਲਾਰ ਬਣਿਆ ਹੋਇਆ, ਇਹਦੇ ਤੇ ਆਰੀ ਦਾ ਵਰਕ ਕੀਤਾ ਹੋਇਆ। ਨੇੜੇ ਤੋਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਪਿਓਰ ਕਾਟਨ ਆ, 100% ਕਾਟਨ ਰਹਿਣ ਵਾਲੀ ਆ, ਮਿਕਸ ਨਹੀਂ ਹੈਗਾ ਬਿਲਕੁਲ ਵੀ। ਅੱਜ ਵੈਸੇ ਆਪਾਂ ਵਰਕ ਵਾਲੇ ਸੂਟਾਂ ਦੀ ਵੀਡੀਓ ਲਾਉਣੀ ਸੀਗੀ। ਵਰਕ ਵਾਲੇ ਸੂਟ ਆਪਣੇ ਕੋਲੇ ਬਹੁਤ ਜ਼ਿਆਦਾ ਕੁਆਂਟੀਟੀ 'ਚ ਪਏ ਨੇ ਤੇ ਜਦੋਂ ਆਪਾਂ ਵਰਕ ਵਾਲੇ ਸੂਟਾਂ ਦੀ ਵੀਡੀਓ ਲਾਉਂਦੇ, ਨਾਲ ਦੀ ਨਾਲ ਭੈਣਾਂ ਦੇ ਮੈਸੇਜ ਆਉਣ ਲੱਗ ਜਾਂਦੇ ਨੇ ਵੀ ਸਮਰ ਕਲੈਕਸ਼ਨ ਦੀ ਵੀਡੀਓ ਲੈ ਕੇ ਆਵੋ। ਵਾਲੀ ਇਹਦੀ ਡਿਜ਼ਾਈਨਿੰਗ ਆ ਸੂਟ ਦੀ, ਫਰੰਟ ਬੈਕ ਚੈੱਕ ਕਰ ਸਕਦੇ ਹੋ। ਇਹਦੇ ਨਾਲ ਰੱਖੀ ਹੋਈ ਹੈ ਪਲੇਨ ਕੈਮਰਿਕ ਕਾਟਨ ਦੀ ਬਾਟਮ। ਆਹ ਵਾਲੀ ਬਾਟਮ ਰਹਿਣ ਵਾਲੀ ਹੈਗੀ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ ਤੇ ਰਹਿਣ ਵਾਲਾ ਹੈਗਾ ਮਸਲੀਨ ਦਾ ਦੁਪੱਟਾ। ਆਹ ਵਾਲਾ ਮਸਲੀਨ ਦਾ ਦੁਪੱਟਾ ਰਹਿਣ ਵਾਲਾ ਇਹਦੇ ਨਾਲ। ਚੈੱਕ ਕਰ ਸਕਦੇ ਹੋ। ਇਹਨਾਂ ਦੇ ਜਿਹੜਾ ਅੱਜ ਵਾਲੇ ਸੂਟਾਂ ਦਾ ਰੇਟ ਆ 850 ਰੁਪਈਆ ਰਹਿਣ ਵਾਲਾ ਗਾ। ਅਗਲਾ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਹਰਾ ਫਰੋਜੀ ਜਿਹਾ। ਇਹਦੀ ਆ ਡਿਜ਼ਾਈਨਿੰਗ ਸੇਮ ਹੈਗੀ, ਕਲਰ ਦਾ ਫਰਕ ਹੈਗਾ। ਨਾਲ ਬਾਟਮ ਰੱਖੀ ਹੋਈ ਆ ਪਲੇਨ ਤੇ ਆਹ ਵਾਲਾ ਮਸਲੀਨ ਦਾ ਦੁਪੱਟਾ ਰੱਖਿਆ ਹੋਇਆ ਹੈਗਾ। ਜੇ ਦੋ ਸੂਟ ਲਵੋਗੇ ਤਾਂ ਸ਼ਿਪਿੰਗ ਫ੍ਰੀ ਹੋਊਗੀ, ਜੇ ਸਿੰਗਲ ਪੀਸ ਲਵੋਗੇ ਤਾਂ ਚਾਰਜ ਤੁਹਾਡੇ ਲੱਗਣਗੇ, ਇਹ ਆਪਾਂ ਤੁਹਾਨੂੰ ਦੱਸ ਦਿੰਨੇ ਆ।
ਆ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਗਾ। ਇਹ ਸੀ ਆਪਣੇ ਕੋਲ ਸੈਕੰਡ ਕਲਰ। ਅਗਲਾ ਜਿਹੜਾ ਕਲਰ ਆ ਗਿਆ, ਉਹ ਜਾਮਨੀ ਆ ਗਿਆ। ਚੈੱਕ ਕਰ ਸਕਦੇ ਹੋਗੇ, ਕਲਰ ਸਾਰੇ ਬਹੁਤ ਜ਼ਿਆਦਾ ਸੋਹਣੇ ਨੇ, ਇੱਕ ਤੋਂ ਇੱਕ ਵੱਧ ਸੋਹਣਾ ਕਲਰ ਹੈਗਾ। ਇਹਦੇ ਨਾਲ ਰੱਖਿਆ ਹੋਇਆ ਆਹ ਵਾਲਾ ਦੁਪੱਟਾ। ਦੁਪੱਟੇ ਦੀ ਆਪਾਂ ਡਿਜ਼ਾਈਨਿੰਗ ਤੁਹਾਨੂੰ ਖੋਲ ਕੇ ਦਿਖਾਵਾਂਗੇ। ਸੂਟਾਂ ਦੀ ਜਿਹੜੀ ਡਿਜ਼ਾਈਨਿੰਗ ਆ ਗਈ, ਉਹ ਸੇਮ ਆ ਗਈ। ਦੁਪੱਟੇ ਆਹ ਵਾਲੇ ਆਉਣੇ ਨੇ, ਖੁੱਲੇ ਡੁੱਲੇ ਦੁਪੱਟੇ ਮਿਲਣਗੇ। 850 ਇਹਨਾਂ ਦਾ ਰੇਟ ਰਹਿਣ ਵਾਲਾ ਗਾ ਸੂਟਾਂ ਦਾ। ਜਿਹੜੇ ਮਸਲੀਨ ਦੁਪੱਟੇ ਨਾਲ, ਮਸਲੀਨ ਦੁਪੱਟੇ ਦਾ ਸਟੱਫ ਹੁੰਦਾ ਨਾ, ਇਹ ਬਹੁਤ ਜ਼ਿਆਦਾ ਜ਼ਿਆਦਾ ਕੁਆਲਿਟੀ 'ਚ ਆਉਂਦਾ ਗਾ, ਬਿਲਕੁਲ ਡਾਊਨ ਵੀ ਆਉਂਦਾ, ਜਿਹੜਾ ਆਪਾਂ ਨੂੰ 400, 450 ਦਾ ਮਿਲ ਜਾਂਦਾ। ਵੈਸੇ ਇਹ ਸਟਾਰਟਿੰਗ ਮਸਲੀਨ ਦੁਪੱਟੇ ਵਾਲੇ ਸੂਟ 400, 450 ਤੋਂ ਹੀ ਹੋ ਜਾਂਦੇ ਨੇ। ਤੁਸੀਂ 2000 ਪਲੱਸ ਤੱਕ ਵੀ ਇਹ ਸੂਟ ਲੈ ਸਕਦੇ ਹੋ ਮਸਲੀਨ ਦੁਪੱਟੇ ਵਾਲੇ। ਅਗਲਾ ਜਿਹੜਾ ਕਲਰ ਆ ਗਿਆ, ਉਹ ਆ ਗਿਆ ਆਪਣੇ ਕੋਲੇ ਬਲੈਕ। ਇਹ ਬਲੈਕ ਕਲਰ ਦਾ ਸੂਟ ਆ ਗਿਆ। ਇਹਦੇ ਤੇ ਵੀ ਵਰਕ ਹੈਗਾ ਗਾ, ਆਰੀ ਦਾ ਵਰਕ ਕੀਤਾ ਹੋਇਆ ਨਾਲ ਇਹਦੇ ਤੇ ਸੂਟ ਤੇ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਬਲੈਕ ਬਾਟਮ, ਨਾਲ ਇਹਦੇ ਬਲੈਕ ਦੁਪੱਟਾ ਆ ਗਿਆ। ਆਹ ਵਾਲਾ ਦੁਪੱਟਾ ਰਹਿਣ ਵਾਲਾ ਗਾ ਬਲੈਕ, ਚੈੱਕ ਕਰ ਸਕਦੇ ਹੋ। ਅਗਲਾ ਜਿਹੜਾ ਕਲਰ ਆ ਗਿਆ ਆਪਣੇ ਕੋਲੇ, ਉਹ ਆ ਗਿਆ ਰਸਟ। ਅਗਲਾ ਰਸਟ ਕਲਰ ਦਾ ਸੂਟ ਆ ਗਿਆ। ਡਿਜ਼ਾਈਨਿੰਗ ਸਾਰੇ ਸੂਟਾਂ ਦੀ ਸੇਮ ਆ ਗਈ, ਕਲਰਾਂ ਦੇ ਇਕੱਲਾ ਫਰਕ ਹੈਗਾ। ਪੰਜ ਕਲਰ ਆਪਾਂ ਤੁਹਾਨੂੰ ਦਿਖਾਤੇ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ, ਇਹ ਆਪਾਂ ਪੰਜ ਕਲਰ ਤੁਹਾਨੂੰ ਦਿਖਾਤੇ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਆ, 850 ਇਹਨਾਂ ਦਾ ਰੇਟ ਰਹਿਣ ਵਾਲਾ ਗਾ। ਮਸਲੀਨ ਦੁਪੱਟੇ ਨਾਲ ਕੈਮਰਿਕ ਕਾਟਨ ਦੇ ਸੂਟ ਨੇ, ਤਾਂ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਆਪਣਾ ਪੇਮੈਂਟ ਦਾ ਜਿਹੜਾ ਮੈਥਡ ਹੈਗਾ, ਉਹ ਆਨਲਾਈਨ ਰਹਿਣ ਵਾਲਾ ਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।